ਅੱਜ ਦੀ ਕੱਖਿਆ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਪਾਠ ਨੰਬਰ ਤੇਰਾਂ, ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਉਹਨਾਂ ਦੇ ਬਾਰੇ ਪਿੱਛੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਕੁਝ ਹੋਰ ਦੱਸਿਆ ਸੀ, ਉਹਨਾਂ ਦੇ ਬਾਰੇ ਅੱਜ ਹੋਰ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸੱਤਵੀਂ ਜਮਾਤ ਦੀ ਕਿਤਾਬ, ਦੂਜਾ ਪੜਾਅ, ਪਾਠ ਨੰਬਰ ਤੇਰਾਂ, ਆ ਇੱਕ ਜੀਵਨੀ ਹੈ, ਧਨੀ ਰਾਮ ਚਾਤ੍ਰਿਕ ਦੇ ਲੇਖਕ ਹਨ। ਵੇਖੋ ਜੀ, ਮੁਗਲ ਹਕੂਮਤ ਨੂੰ ਗੁਰੂ ਜੀ ਦੀ ਵਧ ਰਹੀ ਤਾਕਤ ਦਾ ਪਤਾ ਲੱਗਾ ਤਾਂ ਉਸ ਨੂੰ ਬਹੁਤ ਚਿੰਤਾ ਲੱਗੀ। ਬਈ ਮੁਗਲ ਹਕੂਮਤ ਜਦੋਂ ਆ ਪਤਾ ਲੱਗਿਆ ਸੀ ਕਿ ਵੀ ਗੁਰੂ ਜੀ ਦੀ ਤਾਕਤ ਤੇ ਦਿਨ ਹਰ ਦਿਨ ਵੱਧਦੀ ਜਾ ਰਹੀ ਸੀ, ਉਹਨੂੰ ਤਾਂ ਵੱਧਦੀ ਤਾਕਤ ਨੂੰ ਵੇਖ ਕੇ ਉਹਨਾਂ ਨੂੰ ਚਿੰਤਾ ਸਤਾਉਣ ਲੱਗੀ। ਉਹਨੂੰ ਆਭਾਸ ਹੋ ਗਿਆ ਸੀ ਕਿ ਕਿ ਗੁਰੂ ਜੀ ਦੀ ਤਾਕਤ ਵੱਧਦੀ ਤਾਕਤ ਉਹਨਾਂ ਲਈ ਕੋਈ ਖਤਰਾ ਪੈਦਾ ਕਰ ਸਕਦੇ ਹਨ। ਤਾਂ ਉਹਨਾਂ ਨੂੰ ਆ ਤੱਕ ਵੱਧਦੀ ਤਾਕਤ ਨੂੰ ਵੇਖ ਕੇ ਚਿੰਤਾ ਹੋਣ ਲੱਗੀ। ਕਿਹਨੂੰ? ਮੁਗਲ ਫੌਜ ਨੂੰ। ਉਹਦੇ ਬਾਅਦ ਕੀ ਹੋਇਆ? ਉਸਨੇ ਗੁਰੂ ਜੀ ਦੀ ਵੱਧਦੀ ਤਾਕਤ ਨੂੰ ਰੋਕਣ ਲਈ ਬਹੁਤ ਸਾਰੀ ਫੌਜ ਅਨੰਦਪੁਰ ਵੱਲ ਭੇਜ ਦਿੱਤੀ। ਬਈ ਜੋ ਗੁਰੂ ਜੀ ਦੀ ਤਾਕਤ ਵਧ ਰਹੀ ਸੀ, ਉਹਦੀ ਵੱਧਦੀ ਤਾਕਤ ਨੂੰ ਰੋਕਣ ਲਈ ਮੁਗਲ ਨੇ ਕੀ ਕੀਤਾ? ਇੱਕ ਵੱਡੀ ਫੌਜ ਅਨੰਦਪੁਰ ਲਈ ਭੇਜ ਦਿੱਤੀ, ਅਨੰਦਪੁਰ ਸਾਹਿਬ ਕੋਲ ਭੇਜ ਦਿੱਤੀ। ਚੰਗਾ, ਉਹਦੇ ਬਾਅਦ ਵੇਖੋ, ਫੌਜ ਨੇ ਅਨੰਦਪੁਰ ਨੂੰ ਘੇਰਾ ਪਾ ਲਿਆ। ਬਈ ਜਦੋਂ ਫੌਜ ਅਨੰਦਪੁਰ ਨੂੰ ਤੁਰ ਪਈ, ਤੁਰ ਗਈ ਸੀ, ਤਾਂ ਫੌਜ ਨੂੰ ਉੱਥੇ ਜਾ ਕੇ ਕੀ ਕੀਤਾ? ਅਨੰਦਪੁਰ ਨੂੰ ਘੇਰਾ ਪਾ ਲਿਆ। ਗੁਰੂ ਜੀ ਦੀ ਵੱਧਦੀ ਤਾਕਤ ਦੇਖ ਕੇ ਮੁਗਲਾਂ ਨੂੰ ਖਤਰੇ ਦਾ ਭਾਸ ਹੋਣ ਲੱਗਿਆ ਸੀ। ਉਹਨਾਂ ਨੂੰ ਪਤਾ ਲੱਗਿਆ ਸੀ ਗੁਰੂ ਜੀ ਦੀ ਤਾਕਤ ਉਹਨਾਂ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸੀ, ਤਾਂ ਉਹਨਾਂ ਨੂੰ ਰੋਕਣ ਲਈ ਉਹਨਾਂ ਨੂੰ ਇੱਕ ਵੱਡੀ ਫੌਜ ਅਨੰਦਪੁਰ ਨੂੰ ਭੇਜ ਦਿੱਤੀ। ਉਸ ਫੌਜ ਨੂੰ ਨੂੰ ਅਨੰਦਪੁਰ ਨੂੰ ਘੇਰਾ ਪਾ ਲਿਆ। ਉਹਦੇ ਬਾਅਦ ਕੀ ਹੋਇਆ? ਆਖਰ ਇਹ ਫੈਸਲਾ ਹੋਇਆ ਕਿ ਗੁਰੂ ਜੀ ਅਨੰਦਪੁਰ ਛੱਡ ਜਾਣ ਤਾਂ ਫੌਜ ਉਹਨਾਂ ਉੱਤੇ ਹਮਲਾ ਨਹੀਂ ਕਰੇਗੀ। ਉਹਨਾਂ ਨੇ ਕਿਹਾ ਸੀ ਜੇ ਗੁਰੂ ਜੀ ਆਪਣੇ ਸਿੱਖਾਂ ਦੇ ਨਾਲ ਤੇ ਆਪਣੇ ਪਰਿਵਾਰ ਨਾਲ ਅਨੰਦਪੁਰ ਨੂੰ ਛੱਡ ਦਿੱਤਾ ਸੀ ਤੇ ਮੁਗਲ ਫੌਜ ਉਹਨਾਂ ਉੱਤੇ ਹਮਲਾ ਨਹੀਂ ਕਰੇਗੀ। ਆ ਫੈਸਲਾ ਹੋਇਆ ਸੀ। ਆ ਮੁਗਲਾਂ ਨੂੰ ਕਸਮਾਂ ਖਾਇਆ ਸੀ, ਪਰ ਮੁਗਲਾਂ ਨੂੰ ਆਪਣੀ ਕਸਮਾਂ ਤੇ ਕਸਮਾਂ ਤੇ ਖਰੇ, ਆਪਣੀ ਕਸਮਾਂ ਨੂੰ ਨਹੀਂ ਨਿਭਾਇਆ ਸੀ। ਉਹਨਾਂ ਨੂੰ ਗੁਰੂ ਜੀ ਨਾਲ ਧੋਖਾ ਕੀਤਾ ਸੀ ਕਿ ਵੀ ਹਮਲਾ ਨਹੀਂ ਕਰੇਗੀ। ਪਰ ਜਦ ਗੁਰੂ ਜੀ ਆਪਣੇ ਪਰਿਵਾਰ ਤੇ ਸੰਗਤਾਂ ਨਾਲ ਅਨੰਦਪੁਰ ਤੋਂ ਜਾ ਰਹੇ ਸਨ ਤੇ ਮੁਗਲ ਫੌਜ ਨੇ ਅਚਾਨਕ ਆਪ ਉੱਤੇ ਹਮਲਾ ਕਰ ਦਿੱਤਾ। ਬਈ ਇਹ ਹੋਇਆ ਸੀ ਕਿ ਜੇ ਗੁਰੂ ਜੀ ਆਪਣੇ ਪਰਿਵਾਰ ਤੇ ਸਿੱਖਾਂ ਨਾਲ ਅਨੰਦਪੁਰ ਨੂੰ ਛੱਡਦੇ ਤਾਂ ਮੁਗਲ ਫੌਜ ਉਹਨਾਂ ਉੱਤੇ ਹਮਲਾ ਨਹੀਂ ਕਰੇਗੀ। ਤਾਂ ਕੀ ਹੋਇਆ ਸੀ? ਗੁਰੂ ਜੀ ਨੂੰ ਮੁਗਲਾਂ ਦੀ ਬਾਤ ਤੇ ਵਿਸ਼ਵਾਸ ਕਰ ਲਿੱਤਾ ਸੀ, ਤਾਂ ਆਪਣੇ ਪਰਿਵਾਰ ਨਾਲ ਤੇ ਸਿੱਖਾਂ ਨਾਲ ਅਨੰਦਪੁਰ ਨੂੰ ਛੱਡਣ ਦਾ ਉਹਨਾਂ ਨੂੰ ਫੈਸਲਾ ਲਿਆ ਸੀ। ਉਹਦੇ ਬਾਅਦ ਜਦੋਂ ਪਰਿਵਾਰ ਤੇ ਸੰਗਤਾਂ ਨਾਲ ਅਨੰਦਪੁਰ ਨੂੰ ਛੱਡ ਕੇ ਜਾ ਰਹੇ ਸੀ, ਤੋ ਧੋਖੇਬਾਜ਼ ਮੁਗਲਾਂ ਨੇ ਗੁਰੂ ਜੀ ਉੱਤੇ ਤੇ ਉਹਨਾਂ ਸੰਗਤਾਂ ਉੱਤੇ ਹਮਲਾ ਕਰ ਦਿੱਤਾ, ਅਚਾਨਕ ਹਮਲਾ ਕਰ ਦਿੱਤਾ। ਮੁਗਲਾਂ ਨੇ ਆਪਣੀ ਕਸਮਾਂ ਖਾਈਆਂ ਸੀ, ਉਹਨਾਂ ਕਸਮਾਂ ਨਾਲ ਉਹਨਾਂ ਨੇ ਜੋ ਕਸਮਾਂ ਖਾਈਆਂ ਸੀ, ਉਹਨਾਂ ਦਾ ਵਚਨ ਉਹਨਾਂ ਨੂੰ ਨਹੀਂ ਨਿਭਾਇਆ ਸੀ। ਕੀ ਹੋਇਆ? ਗੁਰੂ ਜੀ ਦੇ ਸੰਗ ਵਿੱਚ ਬਹੁਤ ਸਾਰੇ, ਬਈ ਗੁਰੂ ਜੀ ਸੰਗਤ ਵੀ ਸੀ ਗੁਰੂ ਜੀ ਨਾਲ, ਤੋਂ ਉਹਨਾਂ ਦੇ ਸਿੱਖ ਵੀ ਸੀ, ਤੇ ਗੁਰੂ ਜੀ ਨਾਲ ਕੀ ਸੀ? ਬਹੁਤ ਸਾਰੇ ਗ੍ਰੰਥ ਵੀ ਸਨ। ਇਹਨਾਂ ਵਿੱਚ ਕਈ ਗ੍ਰੰਥ ਪੁਰਾਣੇ ਭਾਰਤੀ ਗ੍ਰੰਥੋਂ ਦਾ ਅਨੁਵਾਦ ਵੀ ਸਨ। ਵੀ ਗੁਰੂ ਜੀ ਨਾਲ ਕੀ ਸੀ? ਗੁਰੂ ਜੀ ਨਾਲ ਬਹੁਤ ਸਾਰੇ, ਵੀ ਗੁਰੂ ਜੀ ਦੇ ਸੰਗ ਵਿੱਚ ਬਹੁਤ ਸਾਰੇ ਪੁਰਾਣੇ ਗ੍ਰੰਥ ਵੀ ਸਨ। ਇਹਨਾਂ ਵਿੱਚੋਂ ਕਈ ਪੁਰਾਣੇ ਗ੍ਰੰਥ ਭਾਰਤੀ ਗ੍ਰੰਥਾਂ ਦਾ ਅਨੁਵਾਦ ਸੀ, ਵੀ ਕਈ ਗ੍ਰੰਥ ਪੁਰਾਣੇ ਭਾਰਤੀ ਗ੍ਰੰਥਾਂ ਦਾ ਅਨੁਵਾਦ ਸੀ। ਬਹੁਤ ਸਾਰੇ ਗ੍ਰੰਥ ਸਰਸਾ ਨਦੀ ਵਿੱਚ ਰੁੜ ਗਏ। ਬਈ ਜਦੋਂ ਉਹਨਾਂ ਹਮਲਾ ਕੀਤਾ ਕਿ ਸਰਸਾ ਨਦੀ ਵਿੱਚ ਹੜ੍ਹ ਆਈ ਹੋਈ ਸੀ, ਤੇ ਜਦੋਂ ਕੀ ਵੀ ਹੈ, ਮਤਲਬ ਬਹੁਤ ਸਾਰੇ ਸਿੱਖ ਤੇ ਘੋੜੇ ਤੇ ਬਹੁਤ ਸਾਰੇ ਗ੍ਰੰਥ ਉਹ ਕੀ ਹੋਇਆ ਸੀ? ਸਰਸਾ ਨਦੀ ਵਿੱਚ ਰੁੜ ਗਏ। ਤੇ ਉਹਨਾਂ ਨੂੰ ਸਰਸਾ ਨਦੀ ਨੂੰ ਪਾਰ ਕਰਕੇ ਉੱਥੇ ਜਾਣਾ ਸੀ। ਸਰਸਾ ਨਦੀ ਵਿੱਚ ਉਸ ਵੇਲੇ ਹੜ੍ਹ ਆਈ ਹੋਈ ਸੀ ਤੇ ਗੁਰੂ ਜੀ ਨੂੰ ਇੰਨੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਸੀ ਤੇ ਰੁੜ ਗਏ। ਗੁਰੂ ਜੀ ਆਪਣੇ ਪਰਿਵਾਰ ਤੇ ਕੁਝ ਸਿੱਖਾਂ ਸਮੇਤ ਚਮਕੌਰ ਦੀ ਗੜ੍ਹੀ ਵਿੱਚ ਆ ਗਏ। ਬਈ ਚਮਕੌਰ ਦੀ ਗੜ੍ਹੀ, ਚਮਕੌਰ, ਗੁਰੂ ਜੀ ਆਪਣੇ ਸਿੱਖਾਂ ਤੇ ਆਪਣੇ ਪਰਿਵਾਰ ਦੇ ਨਾਲ ਕਿੱਥੇ ਆਏ ਨੀ? ਚਮਕੌਰ ਦੀ ਗੜ੍ਹੀ ਵਿੱਚ ਆਏ। ਉਹਦੇ ਬਾਅਦ ਕੀ ਹੋਇਆ? ਚਮਕੌਰ ਦੀ ਗੜ੍ਹੀ ਵਿੱਚ ਆ ਗਏ। ਇਸ ਗੜ੍ਹੀ ਨੂੰ ਮੁਗਲ ਫੌਜ ਨੇ ਘੇਰ ਲਿਆ। ਬਈ ਉਹਨਾਂ ਨੂੰ ਅਨੰਦਪੁਰ ਨੂੰ ਵੀ ਘੇਰਾ ਪਾ ਲਿਆ। ਜਦ ਗੁਰੂ ਜੀ ਨੂੰ ਅਨੰਦਪੁਰ ਛੱਡ ਦਿੱਤਾ ਸੀ ਤੇ ਆਪਣੇ ਪਰਿਵਾਰ ਨਾਲ ਤੇ ਸਿੱਖਾਂ ਨਾਲ ਚਮਕੌਰ ਦੀ ਗੜ੍ਹੀ ਵਿੱਚ ਆਏ, ਤੋ ਸਿੱਖਾਂ ਨੂੰ, ਮੁਗਲਾਂ ਨੂੰ ਕੀ ਕੀਤਾ ਸੀ? ਉਹ ਗੱਡੀ ਨੂੰ ਵੀ ਘੇਰਾ ਪਾ ਲਿਆ। ਤੇ ਇੱਥੇ ਬੜੀ ਭਾਰੀ ਲੜਾਈ ਹੋਈ, ਇੱਥੇ ਭਾਰੀ ਬੜੀ ਭਾਰੀ ਲੜਾਈ ਹੋਈ ਗੁਰੂ ਜੀ ਦੇ। ਵੀ ਜਦੋਂ ਲੜਾਈ ਹੋਈ ਸੀ ਚਮਕੌਰ ਦੀ ਗੜ੍ਹੀ ਵਿੱਚ, ਗੁਰੂ ਜੀ ਦੇ ਦੋ ਵੱਡੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਤੇ ਬਹੁਤ ਸਾਰੇ ਸਿੱਖ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਬਹੁਤ ਸਾਰੇ ਸਿੱਖ ਇੱਥੇ ਹੀ ਸ਼ਹੀਦ ਹੋ ਗਏ ਸੀ। ਅੱਜ ਦੀ ਕੱਖਿਆ ਵਿੱਚ ਇੰਨਾ ਹੀ ਕਾਫੀ। ਕੱਲ੍ਹ ਨੂੰ ਮਿਲਤੇ ਵੀ ਅਗਨਵੀਂ ਕੱਖਿਆ ਵਿੱਚ ਤੇ ਉਹਦੇ ਬਾਰੇ ਕੁਝ ਹੋਰ ਦੱਸਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਤੇ ਵੀ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਧੰਨਵਾਦ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।